Fatehgarh Sahib ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਨੌਂ ਘੰਟੇ ਬਾਅਦ ਸੰਗਤ ਨੇ ਜੀਟੀ ਰੋਡ ਤੋਂ ਹੁਣ ਧਰਨਾ ਜਿਹੜਾ ਹੈ ਉਹ ਚੁੱਕ ਦਿੱਤਾ ਹੈ। ਸੋ Fatehgarh Sahib ਵਿੱਚ ਜੋ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਧਰਨਾ ਲਗਾਇਆ ਗਿਆ ਸੀ। ਨੌਂ ਘੰਟੇ ਬਾਅਦ ਸੰਗਤ ਨੇ ਜੀਟੀ ਰੋਡ ਤੋਂ ਹੁਣ ਧਰਨਾ ਜੋ ਹੈ ਉਹ ਚੁੱਕ ਦਿੱਤਾ ਹੈ। ਦੱਸਦੇ ਕਿ ਪੁਲਿਸ ਵੱਲੋਂ ਧਾਰਾ ਦੋ ਸੌ ਪਚਾਨਵੇਂ ਏ ਅਤੇ ਯੂਏਪੀਏ ਤਹਿਤ ਮਾਮਲਾ ਦਰਜ ਕਰਨ ਤੋਂ ਬਾਅਦ ਇਹ ਧਰਨਾ ਖਤਮ ਕੀਤਾ ਗਿਆ। Fatehgarh Sahib ਦੇ ਦੋ ਪਿੰਡਾਂ ਤਰਖਾਣ ਮਾਜਰਾ ਤੇ ਜਲਾਂ ਦੇ ਵਿੱਚ ਹੋਈਆਂ ਇਹ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਇੱਥੇ ਧਰਨਾ ਲਗਾਇਆ ਗਿਆ ਸੀ। ਤਰਖਾਣ ਮਾਜਰਾ ਵਿੱਚ ਗ੍ਰੰਥੀ ਸਿੰਘ ਨੇ ਬੇਅਦਬੀ ਕਰਨ ਵਾਲੇ ਨੌਜਵਾਨ ਨੂੰ ਕਾਬੂ ਕੀਤਾ ਸੀ। ਦੋਵੇਂ ਥਾਵਾਂ ਤੇ ਇੱਕ ਹੀ ਨੌਜਵਾਨ ਵੱਲੋਂ ਘਟਨਾਵਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਜ਼ਾਹਿਰ ਕੀਤਾ ਗਿਆ ਹੈ। ਦੱਸਦੇ ਕਿ ਮੁਲਜ਼ਮ ਦੀ ਪਛਾਣ ਨਾਭਾ ਦੇ ਵਸਨੀਕ ਵਜੋਂ ਹੋਈ ਹੈ। ਸੋ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਜ਼ਰੂਰ ਕਰ ਲਿਆ ਗਿਆ, ਲੇਕਿਨ ਬੇਅਦਬੀ ਦੀ ਘਟਨਾਵਾਂ ਨੂੰ ਲੈ ਕੇ ਰੋਸ ਜਿਹੜਾ ਹੈ ਸੰਗਤਾਂ 'ਚ ਪਾਇਆ ਜਾ ਰਿਹਾ ਸੀ, ਜਿਨ੍ਹਾਂ ਵੱਲੋਂ ਫਿਰ ਧਰਨਾ ਲਗਾਇਆ ਗਿਆ। ਸੋ ਆਖਿਰਕਾਰ ਨੌਂ ਘੰਟਿਆਂ ਬਾਅਦ ਹੁਣ ਇਹ ਧਰਨਾ ਜਿਹੜਾ ਹੈ ਉਹ ਚੁੱਕ ਦਿੱਤਾ ਗਿਆ। ਦੱਸਦੇ ਕਿ ਉਹ ਸ਼ਖਸ ਜਿਸ ਨੂੰ ਕਿ ਕਾਬੂ ਕੀਤਾ ਗਿਆ ਹੈ, Fatehgarh Sahib ਦੇ ਦੋ ਪਿੰਡਾਂ ਤਰਖਾਣ ਮਾਜਰਾ ਤੇ ਜੱਲਾਂ ਦੇ ਵਿੱਚ ਹੋਈਆਂ ਇਹ ਬੇਅਦਬੀ ਦੀ ਘਟਨਾਵਾਂ। ਦੱਸਦੇ ਕਿ ਤਰਖਾਣ ਮਾਜਰਾ 'ਚ ਗ੍ਰੰਥੀ ਸਿੰਘ ਨੇ ਇਸ ਬੇਅਦਬੀ ਕਰਨ ਵਾਲੇ ਨੌਜਵਾਨ ਨੂੰ ਕਾਬੂ ਕੀਤਾ ਸੀ, ਜਿਸ ਦੀ ਕਿ ਬਾਅਦ 'ਚ ਕੁੱਟਮਾਰ ਵੀ ਹੋਈ। ਦੋਵੇਂ ਥਾਵਾਂ ਤੇ ਇੱਕ ਹੀ ਨੌਜਵਾਨ ਵੱਲੋਂ ਘਟਨਾਵਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਵੀ ਜ਼ਾਹਿਰ ਕੀਤਾ ਗਿਆ। ਤਰਖਾਣ ਮਾਜਰਾ ਅਤੇ ਜੱਲਾਂ, ਜਿੱਥੇ ਕਿ ਬੇਅਦਬੀ ਦੀ ਘਟਨਾ ਸਾਹਮਣੇ ਆਈ ਔਰ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਖਾਸਾ ਰੋਸ ਪਾਇਆ ਜਾ ਰਿਹਾ ਸੀ, ਜਿਨ੍ਹਾਂ ਵੱਲੋਂ ਫਿਰ ਧਰਨਾ ਜਿਹੜਾ ਹੈ ਉਹ ਲਗਾ ਦਿੱਤਾ ਗਿਆ। ਨੌਂ ਘੰਟੇ ਤੋਂ ਬਾਅਦ ਹੁਣ ਇਹ ਧਰਨਾ ਜਿਹੜਾ ਹੈ ਉਹ ਚੁੱਕ ਦਿੱਤਾ ਗਿਆ। ਸੋ ਗੁਰੂ ਘਰ ਦੇ ਗ੍ਰੰਥੀ ਨੇ ਮੁਲਜ਼ਮ ਨੂੰ ਹਾਲਾਂਕਿ ਮੌਕੇ ਤੋਂ ਤਰਖਾਣ ਮਾਜਰਾ ਵਿੱਚ ਕਾਬੂ ਕਰ ਲਿਆ ਸੀਗਾ। ਜਲਾਂ ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ ਔਰ ਖਦਸ਼ਾ ਹੈ ਕਿ ਇੱਕੋ ਹੀ ਨੌਜਵਾਨ ਹੈ ਜਿਸ ਨੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ। ਸੋ ਭਾਰੀ ਪੁਲਿਸ ਫੋਰਸ ਜਿਹੜੀ ਹੈ ਇੱਥੇ ਫਿਰ ਮੌਜੂਦ ਰਹੀ ਤੇ ਹੁਣ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ।
ਜੀ ਦੀ ਬੇਅਦਬੀ ਦਾ ਮਾਮਲਾ Fatehgarh Sahib ਦੇ ਵਿੱਚ ਦੋ ਵੱਖ-ਵੱਖ Gurdwara Sahib ਦੇ ਵਿੱਚ ਸਾਹਮਣੇ ਆਇਆ ਹੈ ਤੇ ਇੱਕ ਉਸ ਅ, ਸ਼ਖਸ ਜੋ ਸਿਰ ਫਿਰੇ ਨੌਜਵਾਨ ਦੀ ਕਾਰਵਾਈ ਨੂੰ ਲੈ ਕੇ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਜੀਟੀ ਰੋਡ Sirhind ਤੇ ਸਵੇਰ ਤਰ ਸਵੇਰ ਤੋਂ ਹੀ ਤਕਰੀਬਨ ਦਸ ਵਜੇ ਤੋਂ ਲਗਭਗ ਤੋਂ ਇੱਥੇ ਜਾਮ ਤੇ ਅ, ਕਾਰਵਾਈ ਨੂੰ ਲੈ ਕੇ ਜਾਮ ਲਗਾਇਆ ਹੋਇਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸਵੇਰ ਤੋਂ ਹੀ ਸੰਗਤਾਂ ਇਸ ਜੋ ਜਿਸ ਸ਼ਖਸ ਨੇ ਇਹ ਕਾਰਵਾਈ ਕੀਤੀ ਹੈ, ਉਸ ਨੂੰ ਉਸ ਦੀ ਖਿਲਾਫ ਸਖਤ ਕਾਰਵਾਈ ਨੂੰ ਲੈ ਕੇ ਉਹਨਾਂ ਵੱਲੋਂ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਇੱਥੇ ਹੀ ਬਸ ਨਹੀਂ, ਇਸ ਅ, ਸਿਰ ਫਿਰੇ ਨੌਜਵਾਨ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਲਈ ਅ, ਲੋਕਾਂ ਵੱਲੋਂ ਸੜਕਾਂ ਤੇ ਰੋਸ ਧਰਨਾ ਦਿੱਤੇ ਜਾ ਰਹੇ ਹਨ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸੰਗਤਾਂ ਦੇ ਰੋਹ ਅੱਗੇ ਝੁਕਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਕੀ ਕਾਰਵਾਈ ਕੀਤੀ ਗਈ ਹੈ, ਇਸ ਲਈ ਅ, ਜਾਣਕਾਰੀ ਲਈ ਅਸੀਂ ਗੱਲ ਕਰਦੇ ਹਾਂ। ਸਾਡੇ ਨਾਲ ਮੈਨੇਜਰ ਗੁਰਦੁਆਰਾ ਸ੍ਰੀ Fatehgarh Sahib ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਸਰਦਾਰ ਜਗਦੀਪ ਸਿੰਘ ਚੀਮਾ ਨੇ। ਹਾਂਜੀ ਚੀਮਾ ਸਾਹਿਬ, ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਸਵੇਰ ਤੋਂ ਜਦੋਂ ਦੀ ਇਹ ਘਟਨਾ ਵਾਪਰੀ ਹੈ ਦੋ ਗੁਰਦੁਆਰਾ ਸਾਹਿਬਾਨ ਵਿੱਚ, ਪਿੰਡ ਜੱਲੇ ਤੇ ਤਰਖਾਣ ਮਾਜਰੇ ਵਿਖੇ, ਔਰ ਤਰਖਾਣ ਮਾਜਰੇ ਦਾ ਮਨਜੋਤ ਸਿੰਘ ਹੈ ਜਿਹੜਾ ਸਿੰਘ, ਉਹਦੀ ਇੱਕ ਪ੍ਰਸ਼ੰਸਾ ਬਣਦੀ ਹੈ ਕਰਨੀ ਵੀ ਉਹਨੇ ਬੜੇ ਜੋਖਮ ਚ ਆ ਕੇ ਇਹਨੂੰ ਕਮਲੇ ਜਿਹੇ ਬੰਦੇ ਨੂੰ ਇੱਕ ਨੂੰ, ਜਿਹਨੇ ਗੁਰੂ ਮਹਾਰਾਜ ਦੇ ਸਰੂਪਾਂ ਨਾਲ ਇੱਦਾਂ ਦਾ ਵਾਕਿਆ ਕੀਤਾ, ਉਹਨੂੰ ਫੜਿਆ। ਪਿੰਡ ਵਾਲਿਆਂ ਨੇ ਵੀ ਆ ਕੇ ਨਾਲ ਉਹਦੀ ਮਦਦ ਕੀਤੀ ਔਰ ਸਾਰੇ ਦਿਨ ਦੇ ਜਾਮ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਆਈ ਜੀ ਸਾਹਿਬ ਆਏ ਤੇ ਆਈ ਜੀ ਪਟਿਆਲਾ ਆਏ ਔਰ ਜਿਹੜੀ ਪਟਿਆਲਾ ਡਿਸਟ੍ਰਿਕਟ ਔਰ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੀ ਘੇਰਾਬੰਦੀ ਕਰਕੇ ਇਹਨਾਂ ਨੇ ਉਹਦੀਆਂ ਪੁਰਾਣੀਆਂ ਲੋਕੇਸ਼ਨਸ ਸਾਰਾ ਕੁਝ ਕੱਢਣ ਤੋਂ ਬਾਅਦ ਹੁਣ ਇੱਕ ਕੰਪਰੋਮਾਈਜ਼ ਹੋਇਆ। ਉਹਦੇ ਵਿੱਚ ਦੋ ਸੌ ਪਚਾਨਵੇਂ ਏ ਤੇ ਇੱਕ ਜਿਹੜੀ ਨਵੀਂ ਧਾਰਾ ਹੈ ਯੂਪੀ, ਉਹ ਉਹ ਲਾਈ ਹੈ। ਤੇ ਇਹ ਸਮਝਦਾ ਵੀ ਇੱਕ ਕਿਸਮ ਦਾ ਸਮੁੱਚੇ ਸਿੱਖ ਕੌਮ ਨੇ ਇਹ ਧਰਨਾ ਦੇ ਕੇ ਅੱਜ ਇਹਦੇ ਵਿੱਚ ਬੜੀ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ ਪੰਜਾਬ ਦੇ ਵਿੱਚ।
ਤੇ ਸਾਹਿਬ, ਸੰਗਤਾਂ ਕੀ ਮੰਗ ਕਰ ਰਹੀਆਂ ਜੀ ਹੁਣ ਜੀ?
ਸੰਗਤਾਂ ਨੂੰ ਹੁਣ ਐਫ ਆਈ ਆਰ ਹੁਣੇ ਕੱਟੀ ਗਈ ਹੈ, ਇੱਕ ਦੋ ਮਿੰਟ ਹੀ ਹੋਏ ਨੇ। ਇਹ ਤੋਂ ਬਾਅਦ 'ਚ ਹੁਣ ਐਸ ਪੀ ਐਸ ਐਸ ਪੀ ਆ ਕੇ ਸੰਗਤ ਨੂੰ ਬੇਨਤੀ ਕਰ ਰਹੇ ਨੇ, ਹੁਣ ਉਹ ਤੋਂ ਬਾਅਦ ਜਿਹੜਾ ਡਿਸੀਜਨ ਹੈ ਉਹ ਲਿਆ ਜਾਏਗਾ।
ਸੋ ਅਸੀਂ ਤੁਹਾਨੂੰ ਉਸ ਸ਼ਖਸ ਨੂੰ ਰੂਬਰੂ ਕਰਾਉਣਾ ਚਾਹੁੰਦੇ ਹਾਂ ਜੋ ਜਿਸ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਵੇਰੇ ਜੋ ਇਹ ਸਿਰਫਰੇ ਨੌਜਵਾਨ ਨੂੰ ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਉਸ ਨੂੰ ਗ੍ਰਿਫਤਾਰ ਕੀਤਾ, ਕਾਬੂ ਕੀਤਾ ਤੇ ਪੁਲਿਸ ਦੇ ਹਵਾਲੇ ਕੀਤਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਜਿਸ ਤਰ੍ਹਾਂ ਪਹਿਲਾਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੀ ਸ਼੍ਰੋਮਣੀ ਕਮੇਟੀ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਾਲ ਗੱਲ ਵੀ ਹੋਈ ਹੈ ਕਿ ਇਸ ਨੌਜਵਾਨ ਦੀ ਬਹਾਦਰੀ ਨੂੰ ਦੇਖਦੇ ਹੋਏ, ਜਿਸ ਨੇ ਇਸ ਸਿਰਫਰੇ ਨੌਜਵਾਨ ਜਿਸ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ, ਉਸ ਨੂੰ ਫੜਵਾਇਆ ਸੀ, ਤੇ ਇਸ ਸ਼ਖਸ ਸ਼ਖਸ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਨੌਕਰੀ ਵੀ ਦਿੱਤੀ ਜਾਵੇ। ਤੁਹਾਡੇ ਨਾਲ ਅਸੀਂ ਗੱਲ ਵੀ ਕਰਾਂਗੇ। ਹਾਂਜੀ ਰਾਜੂ, ਤੁਸੀਂ ਕਿਵੇਂ ਇਹਨਾਂ ਨੂੰ ਫੜਿਆ ਤੇ ਪੁੱਛਿਆ ਸਵੇਰੇ?
ਇਹ ਜੋ ਮੈਂ ਅੰਦਰ ਗਿਆ ਦਰਬਾਰ ਸਾਹਿਬ ਦੇ ਅੰਦਰ, ਇਹਨੇ ਪਹਿਲਾਂ ਰੁਮਾਲਾ ਚੱਕਿਆ, ਇਹ ਉੱਪਰ ਬੈਠਾ ਸੀਗਾ। ਜੋ ਮੈਂ ਦਰਬਾਰ ਸਾਹਿਬ ਵਿੱਚ ਮੈਂ ਉੱਪਰ ਤਾਵੇ ਬੈਠਾ ਕੀ ਕਰਦਾ, ਰੋਡਾ ਬੰਦਾ ਸੀਗਾ ਜੀ ਉਹ। ਉਸ ਤੋਂ ਬਾਅਦ ਜਦੋਂ ਮੈਂ ਉਹਦੇ ਕੋਲ ਪਹੁੰਚਿਆ ਤੇ ਉਹਦੇ ਪੈਰਾਂ ਤੇ ਨਾ ਗੁਟਕਾ ਸਾਹਿਬ ਦੇ ਅੰਗ ਪਏ ਸੀਗੇ। ਜਦ ਮੈਂ ਅੰਗ ਦੇਖੇ ਤੇ ਇਹ ਉੱਠ ਗਿਆ। ਉੱਠ ਕੇ ਮੈਂ ਦਰਬਾਰ ਸਾਹਿਬ ਦੇਖਿਆ ਜਦੋਂ ਇਹਨੇ ਅੰਗ ਪਾੜਤੇ ਸੀਗੇ। ਉਹ ਤੋਂ ਬਾਅਦ ਉੱਥੇ ਮੈਂ ਇਹਦਾ ਕਟਾਪਾ ਚਾੜਿਆ। ਫਿਰ ਮੈਂ ਇਹਦਾ ਜੀ ਉੱਥੇ ਜਦੋਂ ਫੜ ਲਿਆ, ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਧੱਕਾ ਮਾਰਿਆ ਤੇ ਮੈਂ ਜਦੋਂ ਫੜ ਲਿਆ ਸੀਗਾ। ਫਿਰ ਮੈਂ ਇਹ ਮੈਨੂੰ ਭੱਜਣ ਸ਼ਬੀਰ ਨੇ ਪੂਰੀ ਕੋਸ਼ਿਸ਼ ਕੀਤੀ ਛਡਾਉਣ ਵਾਸਤੇ, ਪਰ ਇਹ ਨਾਕਾਮਯਾਬ ਹੋ ਗਿਆ ਸੀ।
ਕੀ ਜਦੋਂ ਇਹਨੂੰ ਫੜਿਆ ਤਾਂ ਇਹ ਰੌਲਾ ਕੀ ਪਾ ਰਿਹਾ ਸੀ?
ਰੌਲਾ ਇਹ ਪਾ ਰਿਹਾ ਸੀਗਾ, ਮੈਨੂੰ ਵੀ ਪੁਲਿਸ ਹਵਾਲੇ ਕਰ ਦਿਓ, ਮੈਂ ਕੁੱਟੇ ਨਾ ਮੈਨੂੰ। ਇਹਨੇ ਇਹ ਗੱਲ ਕਹੀ ਹੈ।
ਸੋ ਤੁਸੀਂ ਸੁਣਿਆ, ਇਸ ਸ਼ਖਸ ਨੇ ਉਸ ਸਿਰਫਰੇ ਨੌਜਵਾਨ ਨੂੰ ਕਾਬੂ ਕੀਤਾ ਸੀ ਤੇ ਮੰਗ ਕਰੀ ਸੀ ਤੇ ਇਸ ਖਿਲਾਫ ਸ਼ਖਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਸੰਗਤਾਂ ਦੇ ਰੋਹ ਅੱਗੇ ਝੁਕਦਿਆਂ ਜੋ ਸਵੇਰੇ ਤੜਕਸਾਰ ਤੋਂ ਦਸ ਤਕਰੀਬਨ ਦਸ ਵਜੇ ਤੋਂ ਸੰਗਤਾਂ ਧਰਨੇ ਤੇ ਬੈਠੀਆਂ ਤੇ ਉਹਨਾਂ ਦੇ ਰੋਹ ਅੱਗੇ ਝੁਕਦਿਆਂ ਪੁਲਿਸ ਪ੍ਰਸ਼ਾਸਨ ਨੇ ਵੱਖ-ਵੱਖ ਧਾਰਾਵਾਂ ਲਾਈਆਂ ਤੇ ਉਹ ਐਫ I R the copy ਇਹਨਾਂ ਜੋ ਸੰਗਤਾਂ ਨੇ ਧਰਨਾਕਾਰੀ ਬੈਠੇ ਨੇ ਉਹਨਾਂ ਨੂੰ ਸੌਂਪਣਗੇ ਤੇ ਅੱਗੇ ਜੋ ਕੀ ਫੈਸਲਾ ਸੰਗਤਾਂ ਲੈਂਦੀਆਂ ਇਹ ਉਸ ਤੋਂ ਬਾਅਦ ਸੰਗਤਾਂ ਦੱਸਣਗੀਆਂ। Jagdev Singh, P T C news, Fatehgarh Sahib.
ਸੋ ਫਿਲਹਾਲ ਦੱਸ ਦਈਏ ਕਿ ਧਰਨਾ ਜਿਹੜਾ ਹੈ ਉਹ ਚੁੱਕ ਦਿੱਤਾ ਗਿਆ, ਕਿਉਂਕਿ ਸੰਗਤਾਂ ਦੇ ਵਿੱਚ ਖਾਸਾ ਰੋਸ ਸੀ ਔਰ ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਇਹ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਗਈ ਹੈ। ਸਾਡੇ ਨਾਲ ਨਵੀਨ ਸ਼ਰਮਾ ਜੁੜ ਚੁੱਕੇ ਨੇ। ਨਵੀਨ, ਜਿਸ ਤਰ੍ਹਾਂ ਦੇ ਨਾਲ ਇਹ ਮੰਦਭਾਗੀ ਘਟਨਾ ਇੱਥੇ ਵਾਪਰੀ ਔਰ ਹੁਣ ਜਿਹੜਾ ਤਕਰੀਬਨ ਕਈ ਘੰਟਿਆਂ ਤੱਕ ਇੱਥੇ ਧਰਨਾ ਦਿੱਤਾ ਗਿਆ, ਸੰਗਤਾਂ 'ਚ ਖਾਸਾ ਰੋਸ ਸੀ, ਲੇਕਿਨ ਹੁਣ ਪੁਲਿਸ ਵੱਲੋਂ ਧਾਰਾ ਦੋ ਸੌ ਪਚਾਨਵੇਂ ਤੇ ਯੂਏਪੀਏ ਤਹਿਤ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦਾ ਹੁਣ ਫਿਲਹਾਲ ਮਾਹੌਲ ਹੈ ਇੱਥੇ?
ਰਾਧਾ, ਮਾਹੌਲ ਹਜੇ ਵੀ ਤਣਾਅਪੂਰਨ ਬਣਿਆ, ਕਿਉਂਕਿ ਜਿਹੜੇ ਪਿੰਡ ਦੇ ਲੋਕ ਹੈ, ਜਿਹੜੀ ਸੰਗਤ ਹੈ, ਉਹ ਕਾਫੀ ਰੋਸ ਵਿੱਚ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹ ਦੁਬਾਰਾ ਤੋਂ ਜਿਹੜਾ Sri Guru Granth Sahib Ji ਦੀ ਬੇਅਦਬੀ ਦੇ ਮਾਮਲੇ ਦੁਬਾਰਾ ਤੋਂ ਇਹ ਆਏ ਨੇ ਸਾਹਮਣੇ ਔਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਪਿੰਡ ਦੇ ਲੋਕ ਆਖਦੇ ਨੇ। ਪਹਿਲੇ ਮੈਂ ਟੈਕਨੀਕਲੀ ਸਮਝਾਉਣਾ ਚਾਹੂੰਗਾ ਕਿ ਅਸੀਂ ਇਸ ਵੇਲੇ Fatehgarh Sahib ਜਿਹੜਾ Gurdwara Sahib ਹੈ, ਅਸੀਂ ਉਸ Gurdwara Sahib ਦੇ ਬਾਹਰ ਹੀ ਖੜੇ ਆ ਔਰ ਇਹ ਜਿਹੜਾ Gurdwara Sahib ਦੇ ਨਾਲ ਰੋਡ ਜਾਂਦਾ ਹੈ, ਇਹ ਸੜਕ ਜਾਂਦੀ ਹੈ, ਇਸ ਤੋਂ ਪੰਜ ਕਿਲੋਮੀਟਰ ਦੂਰ ਜਿਹੜਾ ਜੱਲਾ ਪਿੰਡ ਹੈ, ਜੱਲਾ ਪਿੰਡ ਦੇ Gurdwara Sahib ਦੇ ਵਿੱਚ ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਬੇਅਦਬੀ ਹੋਈ। ਉਸ ਤੋਂ ਬਾਅਦ ਉੱਥੋਂ ਦੀ ਪੰਜ ਕਿਲੋਮੀਟਰ ਇਹੀ ਰੋਡ ਤੋਂ ਜਿਹੜਾ ਆਰੋਪੀ ਹੈ ਉਹ ਸਵਿਫਟ ਕਾਰ ਦੇ ਉੱਤੇ ਸਵਾਰ ਹੈ, ਸਵਾਰ ਹੁੰਦਾ, ਪੀ ਬੀ ਚੌਂਤੀ ਬਹੱਤਰ ਸਤੱਤਰ ਕਾਰ ਦਾ ਨੰਬਰ ਹੈ ਔਰ ਉਹ ਇੱਥੇ ਇਸ Gurdwara Sahib ਦੇ ਬਾਹਰ ਕਾਰ ਨੂੰ ਖੜੀ ਕਰਦਾ ਔਰ ਇਹ ਤਰਖਾਣ ਮਾਜਰਾ ਪਿੰਡ ਦਾ Gurdwara Sahib ਹੈ ਔਰ ਇੱਥੋਂ ਉਹ ਗੱਡੀ ਅੱਗੇ ਜਾ ਕੇ ਖੜੀ ਕਰਕੇ ਫਿਰ ਉਹ ਅੰਦਰ ਐਂਟਰ ਕਰਦਾ ਔਰ ਉਸ ਤੋਂ ਬਾਅਦ Sri Guru Granth Sahib Ji ਦੀ ਬੇਅਦਬੀ ਕਰਦਾ। ਔਰ ਲਗਾਤਾਰ ਜਿਹੜੇ ਪਿੰਡ ਦੇ ਲੋਕ ਹੈ, ਕਿਉਂਕਿ ਸਵੇਰ ਤੋਂ ਹੀ ਪਿੰਡ ਦੇ ਜਿਹੜੇ ਲੋਕ ਹੈ, ਸੰਗਤ ਹੈ, ਉਹ Gurdwara Sahib ਦੇ ਵਿੱਚ ਆਣੇ ਸ਼ੁਰੂ ਹੋ ਗਏ ਸੀ, ਕਿਉਂਕਿ ਪੁਲਿਸ ਨੇ ਚਾਹੇ ਮਾਮਲਾ ਦਰਜ ਕਰ ਲਿਆ, ਦੋ ਸੌ ਪਚਾਨਵੇਂ ਏ ਪੰਜ ਸੌ ਚਾਰ ਆਈਪੀਸੀ ਦੀ ਧਾਰਾ ਲਾਤੀ ਹੈ, ਨਾਲ ਯੂਏਪੀ ਜਿਹੜਾ ਪਹਿਲੀ ਵਾਰ ਜਿਸ ਜਿਸ ਤਰ੍ਹਾਂ ਦੇ ਨਾਲ ਬੇਅਦਬੀਆਂ ਦੇ ਪਹਿਲੇ ਵੀ ਮਾਮਲੇ ਆਏ ਨੇ ਉਸ ਦੇ ਵਿੱਚ ਯੂਏਪੀ ਨਹੀਂ ਲਾਇਆ ਗਿਆ, ਪਰ ਇਸ ਦੇ ਵਿੱਚ ਧਾਰਾ ਦੇ ਨਾਲ ਯੂਏਪੀ ਲਾਇਆ ਗਿਆ। ਸੋ ਪੁਲਿਸ ਨੇ ਚਾਹੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ, ਜਾਂਚ ਦੀ ਗੱਲ ਆਖਰੀ ਹੈ, ਪਰ ਖੁੱਲ੍ਹ ਕੇ ਸਾਹਮਣੇ ਕੀ ਆਏਗਾ ਇਹ ਪਿੰਡ ਵਾਲੇ ਵੀ ਜਾਣਨਾ ਚਾਹੁੰਦੇ ਨੇ। ਸਾਡੇ ਨਾਲ ਇਸ Gurdwara Sahib ਦੇ ਜਿਹੜੇ ਮੁੱਖ ਸੇਵਾਦਾਰ ਹੈ, ਉਹਨਾਂ ਦੇ ਬੇਟੇ ਨੇ ਮਨਜੋਤ, ਜਿਨ੍ਹਾਂ ਨੇ ਉਸ ਆਰੋਪੀ ਨੂੰ ਫੜਿਆ। ਮਨਜੋਤ, ਇਹ ਕੱਲ ਦੀ ਜਿਹੜੀ ਘਟਨਾ ਗਿਆਰਾਂ ਵਜੇ ਦੀ, ਔਰ Gurdwara Sahib ਦੇ ਵਿੱਚ ਜਦੋਂ ਉਹ ਆਰੋਪੀ ਦਾਖਲ ਹੁੰਦਾ, ਤੁਹਾਨੂੰ ਕੀ ਕਹਿੰਦਾ ਸਭ ਤੋਂ ਪਹਿਲੇ?
ਉਹ ਸਭ ਤੋਂ ਪਹਿਲਾਂ ਆ ਕੇ ਮੇਰੇ ਪਾਪਾ ਨੂੰ ਕਹਿੰਦਾ ਵੀ ਮੈਂ ਬਾਬਾ ਜੀ ਮੈਨੂੰ Gurdwara Sahib ਦਾ ਜੰਦਾ ਖੋਲੋ ਵੀ ਮੈਂ ਮੱਥਾ ਟੇਕਣਾ ਹੈ, ਤੇ ਪਾਪਾ ਮੈਨੂੰ ਹਾਕ ਮਾਰਦੇ ਨੇ। ਉਸ ਤੋਂ ਬਾਅਦ ਮੈਂ ਚਾਬੀ ਲੈ ਕੇ ਆਉਂਦਾ, ਚਾਬੀ ਮੇਰੇ ਕੋਲ ਸੀਗੀ, ਮੈਂ ਜੰਦਾ ਖੋਲ੍ਹਿਆ। ਉਸ ਤੋਂ ਬਾਅਦ ਜੰਦੇ ਦੀ ਚਾਬੀ ਫ੍ਰੀ ਹੋ ਗਈ ਸੀਗੀ, ਉਹ ਅੰਦਰ ਵੜ ਗਿਆ ਸੀ ਮੱਥਾ ਟੇਕਣ ਵਾਸਤੇ। ਜਦੋਂ ਚਾ ਲੋਕ ਲੱਗਿਆ ਦਰਵਾਜ਼ੇ ਨੂੰ, ਮੈਂ ਲੋਕ ਲਵਾ ਕੇ ਅੰਦਰ ਪਹੁੰਚਿਆ ਤਾਂ ਉਹ ਮਾਰੇ ਤਾਬੇ ਬੈਠਾ ਸੀਗਾ। ਜਦ ਤਾਬੇ ਉਹ ਮੈਂ ਉਹਦੇ ਕੋਲ ਪਹੁੰ- ਉਹਨੂੰ ਪੁੱਛਿਆ ਜਾ ਕੇ ਵੀ ਤੂੰ ਤਾਬੇ ਬੈਠਾ ਕੀ ਕਰਦੇ ਆ, ਉਹਦੇ ਪੈਰਾਂ ਤੇ ਗੁਟਕਾ ਸਾਹਿਬ ਦੇ ਅੰਗ ਪਏ ਸੀਗੇ। ਤੇ ਜਦੋਂ ਮੈਂ ਗੁਟਕਾ ਸਾਹਿਬ ਦੇ ਅੰਗ ਦੇਖੇ ਤੇ ਉਹ ਨਾਲ ਹੀ ਰੁਮਾਲਾ ਸਾਹਿਬ ਚੱਕ ਕੇ ਦੇਖਿਆ ਮੈਂ, ਉੱਥੇ ਮਹਾਰਾਜ ਦੇ ਅੰਗ ਦੀ ਬੇਅਦਬੀ ਕੀਤੀ ਹੋਈ ਸੀ ਉਹਨੇ। ਉਸ ਤੋਂ ਬਾਅਦ ਉਹਨੂੰ ਫੜਿਆ, ਉਹਨੇ ਮੈਨੂੰ ਧੱਕਾ ਮਾਰਿਆ ਉਹਨੇ।
ਕਿੰਨੇ ਕਿੰਨੇ ਮਿੰਟ ਸਾਰਾ ਕੁਝ ਹੋ ਗਿਆ?
ਇਹ ਵੱਧ ਤੋਂ ਦੋ ਮਿੰਟ ਸਭ ਕੁਝ ਹੋ ਗਿਆ।
ਇਹ ਦੋ ਮਿੰਟ ਦੇ ਵਿੱਚ ਰਾਧਾ ਜਿਹੜਾ ਆਰੋਪੀ ਹੈ ਉਹ ਅੰਦਰ ਮੱਥਾ ਟੇਕਣ ਦੇ ਬਹਾਨੇ ਜਾਂਦਾ, ਉਸ ਤੋਂ ਬਾਅਦ ਮੁੱਖ ਸੇਵਾਦਾਰ ਦਾ ਜਿਹੜਾ ਬੇਟਾ ਮਨਜੋਤ, ਉਹ ਅੰਦਰ ਜਾ ਕੇ ਜਦੋਂ ਦੇਖਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੁੰਦੀ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਫਤਿਹਗੜ੍ਹ ਸਾਹਿਬ ਤੋਂ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਹੈ, ਹਲਕਾ ਇੰਚਾਰਜ। ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਇੱਕ ਪਾਸੇ ਕਿਸਾਨਾਂ ਦਾ ਧਰਨਾ ਚੱਲ ਰਿਹਾ, ਦੂਜੇ ਪਾਸੇ ਪੰਜਾਬ ਦੇ ਵਿੱਚ ਇਹ ਦੁਬਾਰਾ ਜਿਹੜੀ ਹੈ ਮਾਮਲੇ ਆਏ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ। ਕੀ ਕੀ ਲੱਗਦਾ, ਕਿਉਂਕਿ ਆਰੋਪੀ ਨੂੰ ਚਾਹੇ ਗ੍ਰਿਫਤਾਰ ਕਰ ਲਿਆ, ਨਾਭੇ ਦਾ ਰਹਿਣ ਵਾਲਾ ਆਰੋਪੀ ਹੈ, ਕਿਵੇਂ ਦੇਖਦਾ ਹੈ ਸ਼੍ਰੋਮਣੀ ਅਕਾਲੀ ਦਲ ਇਸ ਤਸਵੀਰ ਨੂੰ?
ਦੇਖੋ, ਪਹਿਲਾਂ ਹੀ ਮਾਹੌਲ ਬਹੁਤ ਟੈਂਸ ਆ ਔਰ ਖੇਤੀ ਬਿੱਲਾਂ ਨੂੰ ਲੈ ਕੇ ਸਾਰਾ ਪੰਜਾਬ ਸੜਕਾਂ ਤੇ ਆ, ਔਰ ਇਹੋ ਜਿਹੀ ਮੰਦਭਾਗੀ, ਦੁਖਦਾਈ ਔਰ ਚਿੰਤਾਜਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਜਗਤ ਦੇ ਰਹਿਬਰ ਆ, ਉਹਨਾਂ ਦੇ ਅੰਗਾਂ ਦੀ ਬੇਅਦਬੀ, ਅਸੀਂ ਸਾਖਸ਼ਾਤ ਜਿਉਂਦੇ ਜਾਗਦੇ ਜਿਹੜੀ ਆ ਸਾਨੂੰ ਸਾਡੇ ਵਾਸਤੇ ਗੁਰੂ ਨੇ, ਸਾਨੂੰ ਸਤਿਗੁਰਾਂ ਦੇ ਲੜ ਲਾ ਕੇ ਗਏ ਆ ਗੁਰੂ ਗੋਬਿੰਦ ਸਿੰਘ ਸਾਹਿਬ। ਔਰ ਜਿਹੜੇ ਮਾ ਅਸੀਂ ਦੁਨਿਆਵੀ ਰੂਪ ਦੇ ਵਿੱਚ ਇਹ ਸਾਡੇ ਵਾਸਤੇ ਲਾਈਵ ਗੁਰੂ ਨੇ। ਸੋ ਇਹ ਬਹੁਤ ਵੱਡੀ ਇਹ ਸਿੱਖ ਹਿਰਦਿਆਂ ਨੇ ਤਾਂ ਤਕਲੀਫ ਮੰਨਣੀ ਆ, ਜਿਹੜੇ ਹੋਰ ਲੋਕ ਵੀ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਫਿਲਾਸਫੀ 'ਚ ਵਿਸ਼ਵਾਸ ਰੱਖਣ ਵਾਲੇ ਵਰਲਡ ਵਾਈਡ ਜਿਹੜੇ ਲੋਕ ਨੇ, ਉਹਨਾਂ ਦੇ ਨੂੰ ਬੜੀ ਇਹ ਸੱਟ ਵੱਜੀ ਆ। ਮੈਂ ਸਮਝਦਾ ਕਿਤੇ ਨਾ ਕਿਤੇ ਭਾਵੇਂ ਦੋਸ਼ੀ, ਬਹੁਤ ਅੱਛੀ ਗੱਲ ਹੈ ਕਿ ਬੇਟਾ ਮਨਜੋਤ ਬਹੁਤ ਦਲੇਰੀ ਕੀਤੀ ਇਹਨੇ, ਇਹਨੇ ਉਹਨੂੰ ਦਬੋਚਿਆ ਔਰ ਪੁਲਿਸ ਦੇ ਹਵਾਲੇ ਕੀਤਾ। ਮੈਂ ਸਮਝਦਾ ਕਿ ਹਜੇ ਵੀ ਬਹੁਤ ਗੱਲਾਂ ਜਿਹੜੀਆਂ ਦੀਆਂ ਪਰਤਾਂ
ਅੱਛਾ, ਤੁਸੀਂ ਕੱਲ ਕਹਿ ਰਹੇ ਸੀ ਕਿ ਜਿਹੜਾ ਕਿਸਾਨਾਂ ਦਾ ਧਰਨਾ ਹੈ ਕਿਧਰੇ ਨਾ ਕਿਧਰੇ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ।
ਕਿਤੇ ਕਿਤੇ ਨਾ ਕਿਤੇ ਇਸ ਗੱਲ ਨੂੰ ਤਾਰਪੀਡੋ ਕਰਨ ਵਾਸਤੇ ਕੋਈ ਨਾ ਕੋਈ ਸਾਜ਼ਿਸ਼ ਹੋ ਸਕਦੀ ਆ, ਔਰ ਅਸੀਂ ਇਸ ਗੱਲ ਦੀ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਦਾ ਪਰਦਾ ਫਾਸ਼ ਕੀਤਾ ਜਾਵੇ, ਇਹਦੀ ਡਿਟੇਲ ਦੇ ਵਿੱਚ ਜਿਹੜੀ ਇਹਦੀ ਪੜਤਾਲ ਹੋਣੀ ਚਾਹੀਦੀ ਆ, ਕੌਣ ਇਹਦੇ ਪਿੱਛੇ ਆ, ਕਿਹਨੇ ਕਰਵਾਇਆ, ਕਿਉਂਕਿ ਇਹ ਖੇਤੀ ਕਰਨ ਵਾਲਾ ਬੰਦਾ ਉੱਧਰੋਂ ਆਇਆ, ਨਾਭੇ ਵੱਲ ਦਾ ਰਹਿਣ ਵਾਲਾ, ਫਿਰ ਇਹਨੇ ਦੋ ਜਗ੍ਹਾ ਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸੋ ਦੋ ਦੋ ਜਗ੍ਹਾ ਫਤਿਹਗੜ੍ਹ ਸਾਹਿਬ ਦੇ ਐਸੇ ਜਿਹੜਾ
ਬਹੁਤ ਦੁਖਦਾਈ ਗੱਲ ਆ।
ਜੀ
ਰੋਡ ਹੈ, ਜਿਹੜੀ ਸੜਕ ਹੈ, ਪੰਜ ਕਿਲੋਮੀਟਰ ਜਿਹੜੀ ਦੂਰ ਹੈ, ਉਹ ਜੱਲਾ ਪਿੰਡ ਦੇ ਵਿੱਚ Gurdwara Sahib ਦੇ ਵਿੱਚ ਜਾ ਕੇ ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਕਰਦਾ, ਫਿਰ ਇੱਥੇ। ਸਾਡੇ ਨਾਲ ਜਗਦੇਵ ਹੈ ਸਹਿਯੋਗੀ, ਜਿਹੜੇ ਕੱਲ ਤੋਂ ਲਗਾਤਾਰ ਇਸ ਪੂਰੀ ਖਬਰ ਨੂੰ ਕਵਰ ਕਰ ਰਹੇ ਹੈ। ਅੱਛਾ, ਕੱਲ ਪੁਲਿਸ ਨੇ ਇਸ ਪੂਰੇ ਮਾਮਲੇ ਤੇ ਹੁਣ ਮਾਮਲਾ ਦਰਜ ਕਰ ਲਿਆ। ਜਗਦੇਵ, ਕੀ ਲੱਗਦਾ ਹੁਣ ਜਿਹੜਾ ਮਾਮਲਾ ਦਰਜ ਕੀਤਾ, ਪੁਲਿਸ ਕੀ ਜਾਂਚ ਕਰ ਰਹੀ ਹੈ?
ਪੁਲਿਸ ਵੱਲੋਂ ਵੀ ਪੂਰੀ ਮੁਸਤੈਦੀ ਨਾਲ ਜੋ ਇਹ ਆਰੋਪੀ ਹੈ ਗ੍ਰਿਫਤਾਰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਤਕਰੀਬਨ ਪੁੱਛਗਿੱਛ ਡੂੰਘਾਈ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਪ੍ਰੈਸ਼ਰ ਪਾਇਆ ਗਿਆ, ਉਸ ਤੋਂ ਬੁਲਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਆਖਰ ਕਾਰਨ ਕੀ ਹੈ। ਈਵਨ ਕਿ ਪਤਾ ਲੱਗਿਆ ਕਿ ਪਹਿਲਾਂ ਤਾਂ ਉਹ ਸ਼ਖਸ ਆਪਣਾ ਨਾਮ ਵੀ ਗਲਤ ਦੱਸੀ ਜਾ ਰਿਹਾ ਸੀ, ਤੇ ਜਦੋਂ ਥੋੜ੍ਹੀ ਜਿਹੀ ਬਾਹਰ ਧਰਨਾਕਾਰੀ ਬੈਠੇ ਸੀ, ਸਖਤ ਰੋਹ ਦੇਖਣ ਨੂੰ ਮਿਲ ਰਿਹਾ ਸੀ ਤੇ ਪ੍ਰੈਸ਼ਰ ਬੜਾ ਸੀ, ਤੇ ਪੁਲਿਸ ਨੇ ਜਦੋਂ ਸਖਤੀ ਵਰਤੀ ਤਾਂ ਕਿ ਫਿਰ ਜਾ ਕੇ ਕਿਤੇ ਆਪਣਾ ਉਹਨਾਂ ਨਾਂ ਦੱਸਿਆ, ਪਿੰਡ ਦੱਸਿਆ। ਤੇ ਫਿਰ ਇਹ ਵੀ ਗੱਲ ਮੰਨੀ ਹੈ ਕਿ ਇਸ ਤੋਂ ਪਹਿਲਾਂ ਜੋ ਤਰਖਾਣ ਮਾਜਰੇ ਪਿੰਡ ਦੇ ਵਿੱਚ ਜੋ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ, ਇਸ ਤੋਂ ਪਹਿਲਾਂ ਜੱਲਾ ਪਿੰਡ ਜਾ ਕੇ ਇਹ ਘਟਨਾ ਕਰਕੇ ਆਇਆ, ਉਸ ਤੋਂ ਬਾਅਦ ਫਿਰ ਤਰਖਾਣ ਮਾਜਰਾ ਪਹੁੰਚਿਆ ਤੇ ਇੱਥੇ ਆ ਕੇ ਜਿੰਦਰੇ ਲੱਗੇ ਸੀ Gurdwara Sahib ਨੂੰ ਤੇ ਖੁਲਵਾ ਕੇ ਵੀ ਮੈਂ ਮੱਥਾ ਟੇਕਣਾ ਗ੍ਰੰਥੀ ਸਿੰਘ ਤੋਂ, ਤੇ ਗ੍ਰੰਥੀ ਸਿੰਘ ਉਹਨਾਂ ਨੇ ਅੱਗੇ ਉਹਦੇ ਮੱਥਾ ਟਿਕਾਇਆ ਤੇ ਅੱਗੇ ਇੱਕ ਦੋ ਮਿੰਟਾਂ ਦੇ ਵਿੱਚ ਹੀ ਉਸਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਇਹ ਵੀ ਦੱਸਣਾ ਚਾਹੁੰਦਾ ਕਿ ਜੋ ਗ੍ਰੰਥੀ ਸਿੰਘ ਦੇ ਜੋ ਲੜਕੇ ਮਨਜੋਤ ਸਿੰਘ ਹੈ, ਇਸ ਦੀ ਬਹਾਦਰੀ ਨੂੰ ਦੇਖਦੇ ਹੋਏ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੱਲੋਂ ਪ੍ਰਧਾਨ ਸ਼੍ਰੋਮਣੀ ਕਮੇਟੀ ਜੋ ਭਾਈ ਗੋਬਿੰਦ ਸਿੰਘ ਲੌਂਗੋਵਾਲ ਉਹਨੂੰ ਅਪੀਲ ਕੀਤੀ ਗਈ ਸੀ ਕਿ ਇਸ ਦੀ ਬਹਾਦਰੀ ਨੂੰ ਦੇਖਦੇ ਹੋਏ ਉਤਸ਼ਾਹਿਤ ਕੀਤਾ ਜਾਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕਿਤੇ ਵਧੀਆ ਥਾਂ ਤੇ ਇਹਨੂੰ ਨੌਕਰੀ ਦਿੱਤੀ ਜਾਵੇ, ਤੇ ਪ੍ਰਧਾਨ ਸਾਹਿਬ ਵੱਲੋਂ ਵਿਸ਼ਵਾਸ ਵੀ ਦਿਵਾਇਆ ਗਿਆ। ਤੇ ਮਨਜੋਤ ਸਿੰਘ ਜੋ ਤੁਹਾਡੇ ਸਾਡੇ ਨਾਲ ਹੈ, ਤੁਹਾਨੂੰ ਦਰਸ਼ਨਾਂ ਨੂੰ ਦਿਖਾਵਾਂਗੇ। ਇਸ ਸ਼ਖਸ ਨੇ ਬਹਾਦਰੀ ਦੇ ਨਾਲ ਇਸ ਜੋ ਬੇਅਦਬੀ ਦੀ ਘਟਨਾ ਜਿਸ ਨੇ ਅੰਜਾਮ ਦਿੱਤਾ ਸੀ।
ਆਰੋਪੀ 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 ਨੂੰ ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ।
ਜੀ
ਔਰ ਮੈਂ ਤਸਵੀਰਾਂ Gurdwara Sahib ਦੇ ਅੰਦਰ ਦੀ, ਜਿਹੜਾ ਗੇਟ ਹੈ ਰਾਦਾ, ਇਸੇ ਗੇਟ ਤੋਂ ਆਰੋਪੀ ਐਂਟਰ ਹੋਇਆ ਸੀ। ਜਦੋਂ ਮਨਜੋਤ ਜਿਹੜਾ ਮੁੱਖ ਸੇਵਾਦਾਰ ਦਾ ਬੇਟਾ, ਉਸ ਨੂੰ ਉਹਨੇ ਕਿਹਾ ਕਿ ਮੈਂ ਅੰਦਰ ਮੱਥਾ ਟੇਕਣ ਜਾਣਾ Gurdwara Sahib ਦੇ ਵਿੱਚ, ਉਹ ਸਾਹਮਣੇ ਗੇਟ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ Gurdwara Sahib ਦੇ ਇਸੇ ਗੇਟ ਦੇ ਅੰਦਰ ਜਾ ਕੇ ਉਸਨੇ ਮੱਥਾ ਟੇਕਣ ਦੇ ਬਹਾਨੇ ਕੀਤੀ। ਉਸ ਤੋਂ ਬਾਅਦ ਜਿਹੜਾ ਮੁੱਖ ਸੇਵਾਦਾਰ ਦਾ ਬੇਟਾ ਸੀ ਉਹ ਬਾਹਰ ਹੀ ਖੜਾ ਸੀ ਔਰ ਕੁਝ ਮਿੰਟਾਂ ਤੋਂ ਬਾਅਦ ਆਰੋਪੀ ਨੂੰ ਇੱਥੇ ਇੱਥੇ ਆਰੋਪੀ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇੰਨੀ ਜਲਦੀ ਇਹ ਘਟਨਾ ਵਾਪਰੀ ਔਰ ਉਨੀ ਹੀ ਮੁਸਤੈਦੀ ਦੇ ਨਾਲ ਇਸ ਨੌਜਵਾਨ ਨੇ ਵੀ ਉਸ ਸ਼ਖਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਔਰ ਯਕੀਨਨ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਸਿੱਖਾਂ ਦੀਆਂ ਇਹ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਇੰਨਾ ਮਾਮਲਾ ਔਰ ਗੰਭੀਰ ਮਾਮਲਾ, ਉਸ ਵਿੱਚ ਉਮੀਦ ਕਰਦੇ ਹਾਂ ਕਿ ਪੁਲਿਸ ਅੱਗੇ ਛੇਤੀ ਨਾਲ ਹੋਰ ਕਾਰਵਾਈ ਕਰੇਗੀ। ਬਹੁਤ ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ।